ਪਾਵਨ ਸਥਾਨ ਗੁਰਦੁਆਰਾ ਛੇਵੀਂ ਪਾਤਸ਼ਾਹੀ ਵਿਖੇ ਪਹਿਲੇ ਐਤਵਾਰ ਜੋ ਕਵੀ ਦਰਬਾਰ ਦਾ ਪ੍ਰੋਗਰਾਮ ਨਿਯਤ ਕੀਤਾ ਗਿਆ ਹੈ, ਕਵੀਆਂ ਨੇ ਹਾਜ਼ਰੀ ਲਗਵਾਈ ਹੈ। ਤਾਂ ਆਓ ਸਾਧ ਸੰਗਤ, ਰੋੜਾ ਸਾਹਿਬ ਮਾਤਾ ਗੰਗਾ ਜੀ ਦਾ ਇਤਿਹਾਸ ਆਪ ਜੀ ਨੂੰ ਸਰਵਣ ਕਰਵਾ ਰਹੇ ਸਨ। ਮਾਤਾ ਗੰਗਾ ਜੀ ਨੇ ਸਤਿਗੁਰੂ ਗੁਰੂ ਹਰਗੋਬਿੰਦ ਸਿੰਘ ਸਤਿਗੁਰੂ ਹਰਗੋਬਿੰਦ ਸਿੰਘ ਮਹਾਰਾਜ ਜੀ ਦੇ ਕੋਲ ਅਰਦਾਸ ਬੇਨਤੀ ਕੀਤੀ, ਪਾਤਸ਼ਾਹ ਮੈਂ ਨਾਮ ਮੇਰਾ ਸੁਲੱਖਣੀ ਹੈ, ਪਰ ਮੈਂ ਜੱਗ ਤੋਂ ਸਖਣੀ ਜਾ ਰਹੀ ਹਾਂ, ਕਿਰਪਾ ਕਰੋ, ਤੁਹਾਡੇ ਦਰੋਂ ਘਰੋਂ ਕੋਈ ਥੋੜ ਨਹੀਂ, ਮੈਨੂੰ ਵੀ ਇੱਕ ਪੁੱਤਰ ਦੀ ਦਾਤ ਬਖਸ਼ਿਸ਼ ਕਰ ਦਿਓ। ਤੋ ਕਹਿੰਦੇ ਨੇ ਸਤਿਗੁਰਾਂ ਨੇ ਮੁਸਕਰਾ ਕੇ ਕਿਹਾ ਕਿ ਮਾਤਾ, ਤੇਰੇ ਕਰਮਾਂ 'ਚ ਤੇ ਕੋਈ ਪੁੱਤਰ ਹੈ ਹੀ ਨਹੀਂ, ਤੂੰ ਤਾਂ ਪੁੱਤਰ ਲਿਖਾ ਕੇ ਲਿਆਈ ਨਹੀਂ। ਤੇ ਮਾਤਾ ਨੂੰ ਕਿਸੇ ਸਿਆਣੇ ਨੇ ਕਲਮ ਤੇ ਦਵਾਤ ਦਿੱਤੀ ਹੋਈ ਸੀ, ਉਹਨਾਂ ਨੇ ਉਹ ਕਲਮ ਤੇ ਦਵਾਤ ਮਾਤਾ ਨੇ ਅੱਗੇ ਰੱਖ ਦਿੱਤੀ, ਕਾਗਜ਼ ਰੱਖ ਦਿੱਤਾ। ਪਾਤਸ਼ਾਹ ਜੇ ਪਹਿਲਾਂ ਨਹੀਂ ਲਿਖ ਸਕੇ ਤੇ ਹੁਣ ਲਿਖ ਦਿਓ। ਆਓ ਇੱਕੋ ਹੀ ਬੰਦ ਕਹਿ ਕੇ ਮੈਂ ਖਿਮਾ ਦਾ ਜਾਚਕ ਹੋ ਜਾਵਾਂਗਾ। ਕੀਤੀ ਹੋਈ ਅਰਦਾਸ ਕਬੂਲ ਹੋ ਗਈ, ਗੁਰੂ ਨਾਨਕ ਦੇ ਇਸ ਦਰਬਾਰ ਅੰਦਰ, ਜਿੱਥੋਂ ਮੰਗਤਾ ਕੋਈ ਨਹੀਂ ਗਿਆ ਖਾਲੀ, ਕਮੀ ਆਂਦੀ ਨਹੀਂ ਇਹਦੇ ਭੰਡਾਰ ਅੰਦਰ। ਇਹਦੇ ਦੇ ਵਿੱਚ ਕੋਈ ਨਾ ਕਮੀ ਹੁੰਦੀ, ਕਮੀ ਹੁੰਦੀ ਏ ਸਾਡੇ ਪਿਆਰ ਅੰਦਰ। ਫੜੀ ਕਲਮ ਦਵਾਤ ਤੇ ਲਿਆ ਕਾਗਜ਼, ਸਤਿਗੁਰ ਵੱਜ ਕੇ ਪ੍ਰੇਮ ਦੀ ਤਾਰ ਅੰਦਰ। ਦੇਖੋ ਕੈਸਾ ਕੌਤਕ ਵਰਤਿਆ। ਪੁੱਤਰ ਲਿਖ ਕੇ ਏਕਾ ਜਾ ਲਿਖਣ ਲੱਗੇ, ਉਦੋਂ ਘੋੜੇ ਨੇ ਪੈਰ ਹਲਾ ਦਿੱਤਾ। ਅਰਜ ਘੋੜੇ ਦੀ ਮੰਨੀ ਸੁਲੱਖਣੀ ਦੀ, ਤੇ ਰਿਸ਼ੀ ਏਕੇ ਤੂੰ ਸੱਤਾ ਬਣਾ ਦਿੱਤਾ। ਧੰਨਵਾਦ ਜੀ। ਅਰਜ ਘੋੜੇ ਵੀ ਮੰਨੀ ਸੁਲੱਖਣੀ ਦੀ, ਰਿਸ਼ੀ ਏਕੇ ਤੂੰ ਸੱਤਾ ਬਣਾ ਦਿੱਤਾ। ਤੋ ਅੱਜ ਇਤਨੀ ਹੀ ਹਾਜ਼ਰੀ ਪ੍ਰਵਾਨ ਕਰਨੀ ਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।